ਉੱਚੇ ਪੁੜੇ ਦੀ, ਕੁੰਡੇ ਸਿੰਗ ਦੀ, ਲੰਬੀ ਗਰਦਨ, ਪਤਲੀ ਚਮੜੀ, ਥਣ ਬਿਲਕੁਲ ਇੱਕੋ ਜੇ। ਤਵੇ ਦੇਖ ਲੈ ਵੀ ਝੋਟੀ ਵਿਕਾਊ ਆ ਇਹ, ਦੁੱਧ ਦੇ ਵੀ ਢੇਰ ਲਾ ਦੂ ਢੇਰ। ਥੋੜਾ ਦੇਖੋ ਕਿੱਦਾਂ ਦਾ ਝੋਟੀ ਦਾ ਆਹ ਬੱਚਾ ਇਹਦਾ। ਹੁਣ ਆਪਦੀ ਵੀ ਰੂਹ ਖੁਸ਼ ਹੁੰਦੀ ਹੈ ਦੇਖ ਕੇ ਵੀ ਹਾਂ ਯਾਰ ਬਾਹਲੀ ਸੀਲ ਝੋਟੀ ਹੈ। ਸਤਿ ਸ਼੍ਰੀ ਅਕਾਲ ਜੀ, ਨਵੇਂ vlog ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਸ ਟਾਈਮ ਖੜੇ ਆਪਾਂ ਖੇਤ ਦੇ ਵਿੱਚ, ਲਗਾਤਾਰ ਚਾਰ ਦਿਨ ਹੋ ਗਏ ਮੀਂਹ ਪੈਂਦੇ ਨੂੰ, ਕਦੇ ਦਿਨੇ ਕਦੇ ਰਾਤ ਨੂੰ। ਰਾਤ ਨੂੰ ਵੀ ਡੇਲੀ ਮੀਂਹ ਆਉਂਦਾ, ਦਿਨੇ ਵੀ ਡੇਲੀ ਮੀਂਹ ਆਉਂਦਾ। ਤਾਂ ਹੁਣ ਆਪਾਂ ਨੂੰ ਚਾਰ ਲਿਜਾਣਾ ਹੋ ਰਿਹਾ ਔਖਾ, ਕਿਉਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਸਾਰੇ ਵਾਹਣ ਗਿੱਲੇ ਪਏ ਨੇ। ਤਾਂ ਤੁਹਾਨੂੰ ਆਪਣੇ ਚਾਰ ਦਾ ਸਿਸਟਮ ਦਿਖਾਉਣਾ, ਕਿਉਂਕਿ ਐਤਕੀ ਚਾਰ ਥੋੜਾ ਜਿਹਾ ਪੈ ਗਿਆ ਗਲਤ, ਜਿਹਦੇ ਕਰਕੇ ਆਪਾਂ ਨੂੰ ਚਾਰ ਲਿਜਾਣ ਦੀ ਪਰੇਸ਼ਾਨੀ ਆਉਂਦੀ ਆ। ਸੋ ਮੀਂਹ ਦੀ ਵੀ ਪ੍ਰੋਬਲਮ ਹੈਗੀ ਆ, ਜੇ ਕਿਤੇ ਮੌਸਮ ਸਾਫ਼ ਹੋਵੇ, ਸੁੱਕ ਪੱਕਾ ਹੋਵੇ, ਸੁੱਕਾ ਮੌਸਮ ਹੋਵੇ ਤਾਂ ਕੋਈ ਦਿੱਕਤ ਨਹੀਂ ਆਉਂਦੀ, ਪਰ ਜਦੋਂ ਮੀਂਹ ਪੈਂਦਾ ਉਦੋਂ ਹੁੰਦੀ ਆ। ਚੱਲ ਐਂ ਹੁੰਦਾ ਵੀ ਐਂ ਸੀਗਾ ਵੀ ਕਿ ਚੱਲ ਕਦੇ ਕਦੇ ਮੀਂਹ ਪਊਗਾ, ਪਰ ਇਹ ਨਹੀਂ ਪਤਾ ਸੀ ਵੀ ਲਗਾਤਾਰ ਐਦਾਂ ਝੜੀ ਲੱਗ ਜੂਗੀ। ਬੱਦਲ ਵੀ ਉੱਤੇ ਪੂਰੇ ਫੁੱਲ ਛਾਏ ਪਏ ਨੇ। ਪਹਿਲਾਂ ਆਪਣੇ ਸੰਦ ਬਹੁਤ ਜ਼ਿਆਦਾ ਹੋ ਜਾਂਦੇ ਨੇ, ਉਹ ਟੋਕਰਾ ਪਿਆ, ਉਹਦੇ ਵਿੱਚ ਰੇਹ ਪਿਆ, ਆਹ ਡੱਬਾ ਪਾਣੀ ਕੱਢਣ ਵਾਸਤੇ ਪਿਆ, ਕੰਘਾ ਪਿਆ ਚਾਰ ਪੱਟਣ ਵਾਸਤੇ। ਪਹਿਲਾਂ ਤੁਸੀਂ ਬੱਦਲ ਚੈੱਕ ਕਰ ਸਕਦੇ ਹੋ ਕਿਹੜੇ ਹਿਸਾਬ ਨਾਲ ਚਾਰ ਚੁਫੇਰੇ, ਇੱਕ ਸਾਈਡ ਨਹੀਂ, ਚਾਰ ਚੁਫੇਰੇ ਇਦਾਂ ਹੀ ਆ। ਦੇਖੋ ਪੂਰੀ ਕਾਲੀ ਘਟਾ ਛਾਈ ਹੋਈ ਆ, ਸੂਰਜ ਵੀ ਦਿਸ ਨਹੀਂ ਰਿਹਾ। ਤਾਂ ਟੋਆ ਦੇਖ ਸਕਦੇ ਹੋ, ਚਾਰ ਦਿਨ ਹੋ ਗਏ ਇਹਨੂੰ ਭਰੇ ਨੂੰ, ਹਜੇ ਸੁੱਕਿਆ ਨਹੀਂ, ਸਾਰਾ ਵਾਹਣ ਬੁਣ ਗਿੱਲੇ ਹੋਏ ਪਏ ਨੇ। ਇੱਥੇ ਆਪਣੀ ਮੱਕੀ ਬਾਜਰਾ ਜੀ ਵੀ ਚਰੀ ਬੀਜੀ ਹੋਈ ਤੀ, ਤਾਂ ਉਹ ਵੀ ਤੁਸੀਂ ਦੇਖ ਸਕਦੇ ਹੋ ਸਾਰੀ ਕੋਈ ਵਧੀਆ ਸਵਾਦ ਵਾਲੀ ਗੱਲ ਨਹੀਂ ਹੋਈ। ਜਿੱਦੇ ਆਪਾਂ ਮੱਕੀ ਬੀਜੀ ਤੀ ਉਦੀ ਮੀਂਹ ਪੈ ਗਿਆ, ਮੁੜ ਕੇ ਝੜੀ ਜਿਹੀ ਲੱਗ ਗਈ, ਉਹ ਗੱਲ ਜੀ ਬਣੀ ਨਹੀਂ। ਜੇ ਮੌਸਮ ਸਾਫ਼ ਹੋਵੇ ਤਾਂ ਫਰਕ ਰਹਿੰਦਾ। ਤਾਂ ਹੁਣ ਪਹਿਲਾਂ ਆਪਾਂ ਆਹ ਜਿੰਦਾ ਲਾਇਆ ਹੋਇਆ ਆਪਣੇ ਜਾਲ ਨੂੰ, ਜਿੰਦਾ ਖੋਲ ਕੇ ਜਦੋਂ ਅੰਦਰ ਜਾਵਾਂਗੇ ਪਹਿਲਾਂ ਤਾਂ ਗਿੱਲੇ ਵੀ ਦੀ ਲੰਘਣਾ ਪਊ। ਫਿਰ ਆਹ ਦੇਖ ਸਕਦੇ ਹੋ, ਚਾਹੇ ਥੋੜਾ ਪਿਆ ਚਾਹੇ ਬਹੁਤਾ ਪਿਆ ਪਾਣੀ ਮੀਂਹ ਦਾ, ਅੱਜ ਇਹਦੇ ਉੱਤੋਂ ਕੱਢਣਾ ਪਊਗਾ ਆਪਣੇ ਕਾਗਜ਼ ਦੇ ਉੱਤੋਂ। ਫਿਰ ਕਾਗਜ਼ ਚੱਕ ਕੇ ਫਿਰ ਥੱਲੇ ਪੰਜ ਚਾਰ ਡੱਬੇ ਪਾਣੀ ਦੇ ਹੋਣਗੇ, ਉਹ ਕੱਢਣੇ ਪੈਣਗੇ, ਫਿਰ ਗਿੱਲਾ ਚਾਰ ਕੱਢਣਾ ਪਊ, ਉਦੋਂ ਬਾਅਦ ਚਾਰ ਆਪਾਂ ਪਾਵਾਂਗੇ। ਤਾਂ ਇਹ ਆ ਸਿਸਟਮ। ਤੋਂ ਲਗਾਤਾਰ ਝੜੀ ਲੱਗ ਜੇ ਤੋਂ ਚਾਰ ਲੈ ਜਾਣਾ ਵੀ ਔਖਾ ਹੋ ਜਾਂਦਾ, ਕੱਖ ਵੱਢਣੇ ਵੀ ਔਖੇ ਹੋ ਜਾਂਦੇ ਨੇ, ਤਾਂ ਬੀਜਣੇ ਵੀ ਔਖੇ ਹੋ ਜਾਂਦੇ ਨੇ। ਜੇ ਲਗਾਤਾਰ ਝੜੀ ਲੱਗੇ ਤਾਂ ਕੱਖ ਜਿਹੜੇ ਬੀਜੇ ਹੋਏ ਉਹ ਹੁੰਦੇ ਨਹੀਂ। ਜਿਹੜੇ ਆਪਣੇ ਹਰੇ ਕੱਖ ਹੁੰਦੇ ਨੇ ਬੀਜੇ ਹੁੰਦੇ ਨੇ, ਜਿਵੇਂ ਬਾਜਰਾ, ਮੱਕੀ ਹੈ ਨਾ, ਇਹ ਡਿੱਗ ਪੈਂਦੀ ਹੈ, ਵੱਢਣੇ ਔਖੇ ਹੋ ਜਾਂਦੇ ਨੇ ਕਿਉਂਕਿ ਇਹ ਸਹੀ ਨਹੀਂ ਰਹਿੰਦੇ। ਤਾਂ ਉਦੋਂ ਬਾਅਦ ਜਿਹੜਾ ਚਾਰ ਹੁੰਦਾ ਉਹ ਪਾਣੀ ਦਾ ਟੋਆ ਭਰ ਜਾਂਦਾ, ਤਾਂ ਇਦਾਂ ਕੁਝ ਹੋ ਜਾਂਦੇ ਨੇ ਸਿਸਟਮ। ਪਰ ਝੜੀ ਦੇ ਵਿੱਚ ਮੌਸਮ ਠੀਕ ਹੈ ਜੀ, ਝੋਨਾ ਬਹੁਤ ਸੋਹਣਾ ਹੋਊਗਾ, ਜੀਰੀਆਂ ਬਹੁਤ ਸੋਹਣੀਆਂ ਹੋਣਗੀਆਂ, ਹੋਰ ਸਾਰਿਆਂ ਲਈ ਮੀਂਹ ਵਧੀਆ, ਬਸ ਇਕੱਲੇ ਕੱਖਾਂ ਵਾਸਤੇ ਚਾਰ ਵਾਸਤੇ ਮੀਂਹ ਥੋੜਾ ਜਿਹਾ ਵਧੀਆ ਘੱਟ ਹੈ। ਸੋ ਦੇਖਦੇ ਹਾਂ ਹੁਣ ਕਿੰਨੇ ਕੁ ਦਿਨ ਇਹ ਇਦਾਂ ਹੀ ਰਹੂਗਾ। ਅਸੀਂ ਵੱਢ ਜਿਹੜਾ ਚਾਰ ਵਾਲਾ ਟੋਆ ਉਹਨੂੰ ਵਾਢਾ ਵਾਢਾ ਵੀ ਹੋਰ ਹਿਸਾਬ ਦਾ ਲਾ ਲਿਆ। ਪਹਿਲਾਂ ਅਸੀਂ ਸਿੱਧੇ ਲੋਟ ਲਾਉਣਾ ਸੀ, ਹੁਣ ਅਸੀਂ ਲੰਬੇ ਲੋਟ ਲਾਤਾ, ਕਿਉਂਕਿ ਵੀ ਜਿੱਦੇ ਮੌਸਮ ਸਾਫ਼ ਹੋ ਗਿਆ ਉੱਦੇ ਆਪਾਂ ਪਹੀ ਗਣੀ ਵਧਾ ਲਾਂਗੇ, ਪਰ ਮੌਸਮ ਸਾਫ਼ ਹੋਣ ਦਾ ਨਾਂ ਨਹੀਂ ਲੈਂਦਾ, ਉਹ ਚੱਲਦੇ।
ਕੀ ਹੁੰਦੀ ਹੈ ਪਸ਼ੂ ਦਾ ਨਾਲ ਦਾ।
ਆਹ ਹਾਲ ਆ ਅਚਾਰ ਦਾ ਬਈ, ਅਚਾਰ ਦਿਖਾਉਣਾ ਤੁਹਾਨੂੰ। ਆਹ ਪਿਆ ਕੰਘਾ ਆਪਣਾ, ਆਹ ਵੀ ਆਪਣੀਆਂ ਚੱਪਲਾਂ। ਇੱਕ ਤਾਂ ਡੂੰਘਾ ਟੋਆ ਜਿਹੜਾ ਪੱਟ ਕੇ ਅਚਾਰ ਪਾਉਣੇ ਆ, ਉਹਦਾ ਇਹ ਨੁਕਸਾਨ ਹੈ। ਦੇਖੋ ਪਹਿਲਾਂ ਇਹਦੇ ਵਿੱਚੋਂ ਕਿੰਨਾ ਪਾਣੀ ਕੱਢਿਆ ਉੱਤੇ ਦੂਰ, ਪਹਿਲਾਂ ਤਾਂ ਕਾਗਜ਼ ਪਾਇਆ ਹੋਇਆ ਆ, ਫਿਰ ਉੱਤੇ ਡੰਡੇ ਧਰੇ ਹੋਏ ਨੇ, ਇੱਕ ਆਹ ਪਏ, ਦੋ ਆਹ ਪਏ ਨੇ। ਇਹ ਡੰਡੇ ਪਾ ਕੇ ਦੂਹਰਾ ਕਾਗਜ਼ ਫਿਰ ਨਵਾਂ ਲਿਆ ਕੇ ਪਾਇਆ ਸੀ ਪੰਜ ਸੌ ਰੁਪਈਏ ਦਾ। ਪਰ ਫਿਰ ਵੀ ਕਿਤੋਂ ਨਾ ਕਿਤੋਂ ਦੀ ਦੇਖ ਸਕਦੇ ਹੋ ਵੀ ਥੱਲੇ ਸਾਰਾ ਪਾਣੀ ਸਾਰਾ ਕੱਢਿਆ ਬਾਹਰੇ ਆ। ਹਜੇ ਵੀ ਵਿੱਚ ਪਾਣੀ ਖੜਾ ਤੁਹਾਨੂੰ ਦੀਂਹਦਾ ਹੋਊ। ਉਹ ਅਚਾਰ ਖਰਾਬ ਤਾਂ ਨਹੀਂ ਹੁੰਦਾ ਕਿਉਂਕਿ ਮੂਹਰੋਂ ਨੀਵਾਂ ਹੋ ਗਿਆ, ਅਚਾਰ ਵਾਲਾ ਥਾਂ ਉੱਚਾ। ਵੈਸੇ ਫਿਰ ਵੀ ਪਾਣੀ ਖੜ ਜਾਂਦਾ ਕਿਉਂਕਿ ਅਚਾਰ 'ਚ ਪਾਣੀ ਪੈਂਦਾ ਤਾਂ ਨਹੀਂ ਹੁੰਦਾ, ਪਰ ਐਂ ਵੀ ਅਚਾਰ ਖਰਾਬ ਹੋਣ ਵਾਲਾ ਸਥਿਤੀ ਦੇ ਵਿੱਚ ਹੈ, ਕਿਉਂਕਿ ਉਹ ਲਿਆਂਦੀ ਕਹੀ ਆਪਾਂ। ਕਹੀ ਨਾਲ ਹੁਣ ਮੂਹਰੋਂ ਆਹ ਜਿਹੜੀ ਚੀਜ਼ ਆ, ਇੱਥੋਂ ਦੋ ਦੋ ਟੱਕ ਮਿੱਟੀ ਦੇ ਕੱਢਾਂਗੇ ਵੀ ਜੇ ਪਾਣੀ ਪੈ ਜੇ ਘੱਟੋ ਘੱਟ ਕੁਇੰਟਲ ਦੋ ਕੁਇੰਟਲ ਪਾਣੀ ਮੂਹਰੇ ਖੜ ਸਕੇ। ਨਾਲੇ ਆਹ ਡੰਡੇ ਡੁੰਡੇ ਪਾ ਕੇ ਸਾਰਾ ਆਪਾਂ ਓਕੇ ਰਿਪੋਰਟ ਕਰਕੇ ਗਏ ਸੀ ਕੱਲ੍ਹ, ਕਾਹ ਚਾਰ ਚੁਫੇਰੋਂ ਦੱਬ ਕੇ ਗਏ ਸੀ, ਫਿਰ ਵੀ ਪਤਾ ਨਹੀਂ ਕਿੱਥੋਂ ਦੀ ਪਾਣੀ ਪੈ ਜਾਂਦਾ। ਬਹੁਤ ਮੁਸ਼ਕਲ ਨਾਲ ਘੰਟਾ ਹੋ ਗਿਆ ਮੈਨੂੰ ਖਪਦੇ ਨੂੰ, ਹਜੇ ਅੱਧਾ ਘੰਟਾ ਘੰਟਾ ਹੋਰ ਲੱਗ ਜੂ, ਫਿਰ ਕਿਤੇ ਜਾ ਕੇ ਚਾਰ ਟੋਕਰੇ ਅਚਾਰ ਦੇ ਪੈਣਗੇ। ਤੜਕੇ ਤੜਕੇ ਦੋ ਘੰਟੇ ਵੀ ਆਹ ਡਿਊਟੀ ਪੱਕੀ ਹੈ, ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਤਿੰਨ ਘੰਟੇ। ਪਾਣੀ ਪਿਆਓ, ਨਮਾਓ, ਕੱਖ ਪਾਓ, ਧਾਰਾਂ ਚੋਵੋ। ਤੇ ਆਹ ਦੋ ਨਮਾਤੇ ਆਪਾਂ ਵੱਛੀ ਤੇ ਗਾਈ, ਆਹ ਝੋਟੀ ਲਿਆਂਦੀ ਆਪਾਂ। ਦੇਖੋ ਚੈੱਕ ਕਰੋ, ਬਾਕੀ ਤੁਹਾਨੂੰ ਨਮਾ ਧਮਾ ਕੇ ਦਿਖਾਉਣੇ ਆ। ਕੁੰਡੀ ਆ, ਲੰਬੀ ਗਰਦਨ, ਉੱਚੀ ਡਾਢੀ, ਸੁਨੱਖੀ ਝੋਟੀ ਐ, ਤਾਜੀ ਸੂਈ ਹੋਈ ਆ, ਉਹ ਕੱਟੀ ਐ ਇਹਦੀ ਮਗਰ। ਹੁਣ ਜਦੋਂ ਪਾਣੀ ਪੀ ਲਿਆ ਨੇ, ਉਦੋਂ ਬਾਅਦ ਇਹਦੀ ਨਮਾਈ ਧਮਾਈ ਕਰਾਂਗੇ, ਸਾਰਿਆਂ ਨੂੰ ਤੜਕੇ ਨਮਾ ਕੇ ਖੜਾ ਦਿਆਂਗੇ। ਉਦੋਂ ਬਾਅਦ ਆਵਾਂਗੇ ਅਸੀਂ ਤਿੰਨ ਵਜੇ। ਤਿੰਨ ਵਜੇ ਕਿਵੇਂ ਹੁੰਦੇ ਨੇ ਤਿੰਨ, ਐਂ ਕਹਿ ਲਓ ਤਿੰਨ ਵਜੇ। ਪਾਣੀ ਪੀ ਲਿਆ, ਹੁਣ ਇਹਦੀ ਨਮਾਉਣ ਦੀ ਤਿਆਰੀ ਹੈ। ਦੁਬਾਰਾ ਆਪਾਂ ਨਮਾਉਣੇ ਆ ਝੋਟੀ। ਚਲੋ ਇਹਦੀ ਵੀ ਨਮਾਈ ਧਮਾਈ ਸ਼ੁਰੂ ਕਰਤੀ। ਆਹ ਕੰਮ ਬੜਾ ਗੰਦਾ ਇਹਨਾਂ ਦਾ, ਧਾਰਾਂ ਚੋਣ ਲੱਗ ਜਾਓ ਚਾਹੇ ਨਮਾਉਣ ਲੱਗ ਜਾਓ, ਗੋਹਾ ਕਰਨੀ ਕਰਨਾ। ਚਲੋ ਚਲੋ ਜੀ, ਹੁਣ ਪਿਸ਼ਾਬ ਸਟਾਰਟ ਹੋ ਗਿਆ। ਹੁਣ ਆ ਗਈ ਬਈ ਝੋਟੀ ਦੀ ਵਾਰੀ। ਹੁਣ ਝੋਟੀ ਨੂੰ ਨਮਾਉਣੇ ਆ। ਵੈਸੇ ਤਾਂ ਸੀਲ ਵੀ ਹੈ, ਚੰਗੇ ਦੁੱਧ ਵਾਲੀ ਹੈ। ਜੇ ਚੌਥਾ ਦਿਨ ਹੀ ਆ, ਚੌਥਾ ਪੰਜਵਾਂ ਦਿਨ ਹੀ ਆ ਸੂਈ ਨੂੰ ਅੱਜ। ਮਗਰ ਕੱਟੀ ਹੈ, ਹੁਣ ਤਾਂ ਚੋਈ ਹੋਈ ਹੈ। ਦਸ ਗਿਆਰਾਂ ਕਿਲੋ ਦੁੱਧ ਮੌਕੇ ਦਾ ਹੈ, ਯਾਨੀ ਕਿ ਪੰਦਰਾਂ ਕਿਲੋ ਦੁੱਧ ਤੱਕ ਆਪਣੀ ਝੋਟੀ ਜਾ ਸਕਦੀ ਹੈ, ਜਾਊਗੀ, ਜਾ ਕੀ ਸਕਦੀ ਹੈ। ਦੇਖੋ ਹੁਣ ਨਮਾਉਣੇ ਇਹਨੂੰ, ਬਸ ਇਹੀ ਡਿਊਟੀ ਆਪਣੀ। ਲੈ ਵੀ ਹੁਣ ਮੈਸਾਂ ਮੂਸਾਂ ਨਮਾ ਕੇ, ਮੈਸਾਂ ਗਾਈਆਂ ਨਮਾ ਕੇ, ਕੰਮ ਨਿਮੇੜ ਕੇ ਸਾਰਾ ਓਕੇ ਕਰਤਾ, ਫਰਸ਼ ਫੁਰਸ਼ ਧੋਤਾ। ਤਾਂ ਇਦੂੰ ਬਾਅਦ ਚੱਲਦੇ ਹਾਂ ਆਪਾਂ ਅਚਾਰ ਲੈਣ। ਖੇਤ ਵੀ ਲੱਗ ਜੂ ਘੰਟਾ, ਆਪਾਂ ਵਿਹਲੇ ਹੋਵਾਂਗੇ ਅੱਠ ਸਾਢੇ ਅੱਠ ਵਜੇ। ਸੋ ਆਓ ਪਹਿਲਾਂ ਨਮਾਉਣੇ ਆ, ਫਿਰ ਤੁਹਾਨੂੰ ਨਮਾ ਕੇ ਦਿਖਾਉਣਾ ਵੀ ਝੋਟੀ ਕਿੰਨੀ ਸ਼ਾਨਦਾਰ ਲੱਗਦੀ ਹੈ। ਨਮਾਉਣ ਦਾ ਕੰਮ ਹੋ ਗਿਆ ਆਪਣਾ ਫਾਈਨਲ, ਹੁਣ ਨਮਾ ਕੇ ਹੋ ਗਏ ਵਿਹਲੇ। ਦੇਖੋ ਲਾ ਤਾਂ ਅੱਧਾ ਘੰਟਾ ਝੋਟੀ ਤੇ ਨਮਾਉਣ ਨੂੰ, ਹੁਣ ਸਿੰਗਾਂ ਸੁੰਗਾਂ ਦੇ ਤੇਲ ਲਾ ਕੇ ਐ ਚਮਕਣ ਲੱਗ ਜੂ। ਵੈਸੇ ਅੰਦਰ ਫਰਸ਼ ਵੀ ਧੋਤਾ ਆਪਾਂ ਦਾ। ਦੇਖੋ ਝੋਟੀ ਸ਼ਾਨਦਾਰ ਹੈ, ਇਦਾਂ ਦੀਆਂ ਝੋਟੀਆਂ ਟਾਵੀਆਂ ਨਿਕਲਦੀਆਂ ਨੇ। ਵੈਸੇ ਆਪਾਂ ਸੇਲ ਵੀ ਕਰਨੀ ਆ ਇਹ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਆਪਾਂ ਵੇਚ ਵੀ ਦੇਵਾਂਗੇ, ਕਮੈਂਟ ਕਰ ਦਿਓ। ਦੇਖੋ ਕਿਵੇਂ ਮਰਜ਼ੀ ਨਮਾਈ ਜਾਓ, ਕਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ, ਬਾਹਲੀ ਸੀਲ ਝੋਟੀ ਹੈ। ਕਰੋ ਚੈੱਕ ਬਈ ਝੋਟੀ, ਦੇਖੋ ਤੁਸੀਂ, ਥੋੜਾ ਦੇਖ ਕੇ ਮਨ ਖੁਸ਼ ਹੋ ਜੂ, ਦਿਲ ਲੱਗੂ ਵੀ ਹਾਂ ਹੈਗੀ ਆ ਝੋਟੀ। ਉੱਚੇ ਪੁੜੇ ਦੀ, ਕੁੰਡੇ ਸਿੰਗ ਦੀ, ਲੰਬੀ ਗਰਦਨ, ਪਤਲੀ ਚਮੜੀ, ਥਣ ਬਿਲਕੁਲ ਇੱਕੋ ਜੇ। ਤਵੇ ਦੇਖ ਲੈ ਵੀ ਝੋਟੀ ਵਿਕਾਊ ਆ ਇਹ, ਦੁੱਧ ਦੇ ਵੀ ਢੇਰ ਲਾ ਦੂ ਢੇਰ। ਥੋੜਾ ਦੇਖੋ ਕਿੱਦਾਂ ਦਾ ਝੋਟੀ ਦਾ ਆਹ ਬੱਚਾ ਇਹਦਾ। ਹੁਣ ਆਪਦੀ ਵੀ ਰੂਹ ਖੁਸ਼ ਹੁੰਦੀ ਆ ਦੇਖ ਕੇ ਵੀ ਹਾਂ ਯਾਰ ਬਾਹਲੀ ਸੀਲ ਝੋਟੀ ਹੈ। ਅੱਜ ਚੱਲੇ ਆਪਾਂ ਮੰਮੀ ਦੀ ਗੋਡਿਆਂ ਦੀ ਦਵਾਈ ਲੈਣ ਆਪਣੇ ਪਿੰਡ ਤੋਂ ਪੰਦਰਾਂ ਕੁ ਕਿਲੋਮੀਟਰ ਦੀ ਦੂਰ ਤੇ ਪਿੰਡ ਹੈਗਾ ਬਹਾਦਰਪੁਰ। ਬਹਾਦਰਪੁਰ ਬਹਾਦਰਪੁਰ ਜਾ ਕੇ ਆਪਾਂ ਦਵਾਈ ਲੈ ਕੇ ਆਉਣੀ ਆ। ਅੱਜ ਘੋੜਾ ਫੇਰ ਕੱਢ ਲਿਆ ਆਪਾਂ ਬਾਰੇ। ਸੋ ਚੱਲਦੇ ਆ ਸਪੀਡਾਂ ਤੇ, ਦੇਖਦੇ ਆ ਕਿੰਨੇ ਕੁ ਟਾਈਮ 'ਚ ਮੁੜ ਕੇ ਆਵਾਂਗੇ। ਸ਼ਾਇਦ ਦਸ ਕੁ ਮਿੰਟ ਜਾਣ ਤੇ ਲੱਗਣੇ, ਦਸ ਕੁ ਮਿੰਟ ਆਉਣ ਤੇ। ਬੜੇ ਆਰਾਮ ਨਾਲ ਜਾਵਾਂਗੇ ਕਿਉਂਕਿ ਪਹਿਲਾਂ ਝੜੀ ਲੱਗੀ ਹੋਈ ਸੀ ਪੰਜ ਚਾਰ ਦਿਨਾਂ ਦੀ, ਤਾਂ ਕੱਲ ਦੀ ਠੀਕ ਠਾਕ ਹੈ। ਕੱਲ ਵਧੀਆ ਧੁੱਪ ਵਾਲਾ ਦਿਨ ਸੀ, ਅੱਜ ਵੀ ਬੱਦਲਬਾਈ ਜੀ ਹੋ ਰਹੀ ਹੈ ਪਰ ਮੀਂਹ ਦਾ ਕੋਈ ਸਾਰ ਹੈ ਨਹੀਂ। ਇੱਟਾਂ ਦੀ ਟਰਾਲੀ ਭਰੀ ਜਾਂਦੇ ਆ ਬਈ ਲੋਕ ਟਾਇਲ ਦੀ। ਵਾਓ, ਸਵਾਦ ਹੈ, ਸਵਾਦ ਬੰਨਿਆ ਪਿਆ। ਦੇਖੋ ਕਿਆ ਬਾਤਾਂ ਨੇ ਬਈ, ਕੁਦਰਤ ਵੱਡੀ ਚੀਜ਼ ਆ। ਜਦੋਂ ਇਹ ਵੱਧ ਤੋਂ ਵੱਧ ਸੜਕਾਂ ਦੇ ਕਿਨਾਰੇ ਦਰਖਤ ਲੱਗੇ ਦੇਖਦੇ ਆ ਤਾਂ ਮਨ ਨੂੰ ਇੱਕ ਖੁਸ਼ੀ ਹੁੰਦੀ ਹੈ ਵੀ ਯਾਰ ਆ ਪਹਿਲਾਂ ਸਾਰੀਆਂ ਸੜਕਾਂ ਤੇ ਕਿਤੇ ਟਾਵੇਂ ਟਾਵੇਂ ਬਿਲਡੇ ਬਿਲਡੇ ਦਰਖਤ ਲੱਗੇ ਹੁੰਦੇ ਸੀ, ਪਰ ਆ ਪਿਛਲੇ ਛੇ ਸੱਤ ਸਾਲਾਂ ਤੋਂ ਰੁੱਖ ਲਾਉਣ ਦੀ ਵੱਧ ਤੋਂ ਵੱਧ ਹਨਾ ਜਾਗੀ ਹੈ। ਹੁਣ ਆਏ ਸੀ ਆਪਾਂ ਬਾਹਰਲੇ ਘਰੇ ਮੱਝ ਨੂੰ ਲੇਟੀ ਪਾਉਣ। ਹੁਣ ਇਸ ਤੋਂ ਬਾਅਦ ਜਾਣਾ ਆਪਾਂ ਖੇਤ, ਕਣਕ ਤੇ ਆਪਣੇ ਜੀਰੀ ਤੇ ਸਪਰੇਅ ਕਰਨ ਵਾਲੇ ਆਏ ਹੋਏ ਨੇ ਡੈਡੀ ਉੱਥੇ, ਉਹਨਾਂ ਦੀ ਚਾਹ ਲੈ ਕੇ ਜਾਂਦੇ ਹਾਂ। ਹੁਣ ਚਾਹ ਤੇ ਰੋਟੀ ਦੁਪਹਿਰ ਦੀ ਲੈ ਕੇ ਜਾਣੀ ਕੋਈ। ਸੋ ਅੱਜ ਦਾ vlog ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸੋ ਓਕੇ ਜੀ, ਬਾਏ ਬਾਏ, ਟੇਕ।